ਦੇ ਜਿਹੜਾ ਪਾਣੀ ਆ ਉਹ ਟਰੈਕਟਰ ਦੀ ਹੁੱਕ ਤੱਕ ਪਹੁੰਚ ਗਿਆ ਵਾ। ਵਾਹਿਗੁਰੂ ਵਾਹਿਗੁਰੂ, ਦਰਦ ਹੜਾਂ ਨੇ ਨਾ ਵੀਰ ਨੂੰ ਵੀ ਇੱਧਰ ਘਰ ਵੀ ਵਿਖਾਵੇ, ਘਰਾਂ ਦੇ ਵਿੱਚ ਪਾਣੀ ਪਹੁੰਚ ਚੁੱਕਾ ਵਾ। ਜਿਹੜੇ ਵੀਰ ਭਰਾ ਵਾ ਆ ਡਾਂਗ ਲੈ ਕੇ ਜਾ ਰਹੇ ਆ ਤਾਂ ਜੋ ਟਰੈਕਟਰ ਨੂੰ ਕੋਈ ਪ੍ਰੋਬਲਮ ਨਾ ਆਵੇ, ਦਿੱਕਤ ਨਾ ਆਵੇ ਕੋਈ। ਗਲੀਆਂ ਵਾ, ਗਲੀਆਂ ਦੇ ਵਿੱਚ ਪਾਣੀ ਪਹੁੰਚ ਚੁੱਕਾ ਵਾ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਪਹੁੰਚ ਚੁੱਕਾ ਵਾ। ਆ ਵੀਰ ਜੀ ਗੋਤਾਖੋਰ ਆ, ਸਪੈਸ਼ਲ ਗੋਤਾਖੋਰ ਆ। ਹਾਂਜੀ, ਆ ਤੁਸੀਂ ਦੇਖ ਸਕਦੇ ਸਾਹਮਣੇ ਪਾਣੀ ਆ, ਸਾਰੇ ਬੰਨੇ ਪੰਜਾਬ ਦੇ ਵਿੱਚ ਪਾਣੀ ਹੀ ਪਾਣੀ ਆ।
ਮਾਤਾ ਪੁੱਛਿਆ ਮੈਂ ਕਿਵੇਂ ਮਾਤਾ ਠੀਕ? ਕਹਿੰਦੀ ਕੁਛ ਨਹੀਂ, ਪਹਿਲੋਂ ਕਹਿੰਦੀ ਚਾਹ ਬਣਾਵਾ ਸਾਰਿਆਂ ਵਾਸਤੇ।
ਪਾਣੀ ਪੂਣੀ ਕਿੱਦਾਂ ਤੁਹਾਡੀ ਜ਼ਮੀਨਾਂ 'ਚ?
ਜ਼ਮੀਨ ਸਾਰੇ ਮਾਰਿਆ ਗਿਆ ਸੀ।
ਕੋਈ ਨਹੀਂ, ਚੜ੍ਹਦੀ ਕਲਾ ਤਬਾਹ ਇੰਨਾ ਹੀ ਬਹੁਤ ਹੈ ਜੀ।
ਵੇਲਾ
ਉਹ ਨਾ ਮਾਰਿਆ ਗਿਆ।
ਆ ਦੇਖ ਸਕਦੇ ਤੁਸੀਂ ਕਿ ਵੀਰ ਸੇਵਾ ਕਰ ਰਹੇ ਆ।
ਜਿਵੇਂ ਮੰਨ ਲਓ ਸਰਕਾਰ ਅਕਵਾਇਰ ਕਰਨਾ ਚਾਹੁੰਦੀ ਸੀ, ਸੈਂਟਰ ਸਰਕਾਰ ਨਾਲ ਪੰਜਾਬ ਸਰਕਾਰ ਵੀ ਰਲੀ ਹੈ।
ਹਾਂਜੀ, ਹਾਂਜੀ,
ਉਹ ਰੌਲਾ ਪੈ ਗਿਆ, ਲੋਕਾਂ ਨੇ ਧਰਨੇ ਲਾਤੇ, ਲੋਕੀ ਕਾਇਮ ਹੋ ਗਏ ਤੇ ਉਹਨਾਂ ਆਖਿਆ ਜ਼ਮੀਨਾਂ ਨਹੀਂ ਦੇਣੀਆਂ।
ਹਾਂਜੀ,
ਉਹਨਾਂ ਹਿਸਾਬ ਲਾ ਵੀ ਇਹਨਾਂ ਨੂੰ ਕਮਜ਼ੋਰ ਕਰੋ, ਇਹਨਾਂ ਕਮਜ਼ੋਰ ਕਰੋ, ਜਦੋਂ ਕਰਜ਼ਾਈ ਹੋ ਜਾਣਗੇ ਇਹ ਆਪਣੇ ਆਪ ਆਖਣਗੇ ਵੀ ਜ਼ਮੀਨਾਂ ਹੀ ਵੇਚਣੀਆਂ।
ਕਮਜ਼ੋਰ ਕਰੋ, ਵੇਚਣੀਆਂ ਲੈ ਲਓ ਜ਼ਮੀਨ। ਮੇਰੀ ਮਾਂ ਲਈ ਵੇਖ ਸਕਦੇ ਜੇ ਵੀ ਕਿੱਦਾਂ ਵਿਚਾਰੀ ਭਾਵੁਕ ਹੋਈ ਪਈ ਆ, ਤੇ ਕਿਉਂਕਿ ਹਾਲਾਤ ਹੀ ਇਹਨਾਂ ਨੇ ਐਵੇਂ ਦੇ ਬਣਾ ਦਿੱਤੇ ਆ ਕਿ ਇੱਥੇ ਵੀਹ ਵੀਹ ਕਿੱਲਿਆਂ ਵਾਲਾ ਵੀ ਇਹਨਾਂ ਨੇ ਲਾਈਨ ਦੇ ਵਿੱਚ ਲਿਆ ਕੇ ਖੜਾ ਕਰ ਦਿੱਤਾ। ਪਰ ਦੁਨੀਆ ਮਾਰ ਸਕਦੀ ਆ, ਪਰ ਸਾਨੂੰ ਉਹ ਨਾ ਮਾਰੇ। ਹਾਂਜੀ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਪਹੁੰਚੇ ਹਾਂ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਫਤਿਹਵਾਲਾ ਦੇ ਵਿੱਚ। ਹਜੇ ਪਿੰਡ ਦੇ ਵਿੱਚ ਅਸੀਂ ਹਜੇ ਸਟਾਰਟਿੰਗ ਹੋਈ ਆ, ਐਂਟਰੀ ਹੋਈ ਆ। ਤੁਸੀਂ ਦੇਖ ਸਕਦੇ ਜੇ ਜਿਹੜਾ ਪਾਣੀ ਆ ਉਹ ਟਰੈਕਟਰ ਦੀ ਹੁੱਕ ਤੱਕ ਪਹੁੰਚ ਗਿਆ ਵਾ। ਅੱਗੇ ਤੁਸੀਂ, ਮੈਂ ਵੀਰ ਨੂੰ ਕਹਿੰਦਾ ਅੱਗੇ ਦਿਖਾਵੇ, ਅੱਗੇ ਜਿਹੜੇ ਵੀਰ ਭਰਾ ਵਾ ਆ ਡਾਂਗ ਲੈ ਕੇ ਜਾ ਰਹੇ ਆ ਤਾਂ ਜੋ ਟਰੈਕਟਰ ਨੂੰ ਕੋਈ ਪ੍ਰੋਬਲਮ ਨਾ ਆਵੇ, ਦਿੱਕਤ ਨਾ ਆਵੇ, ਕੋਈ ਰਾਹ 'ਚ ਖੱਡਾ ਹੋਵੇ ਤੇ ਪਤਾ ਲੱਗ ਜੇ। ਆ ਤੁਸੀਂ ਵੇਖ ਸਕਦੇ ਜੇ ਕਿ ਆ ਵੀਰਾਂ ਦੀਆਂ ਜਿਹੜੀਆਂ ਵਾ, ਜਿਹੜੇ ਹਿੱਪਾਂ ਤੱਕ, ਵੀਰਾਂ ਤੱਕ ਪਾਣੀ ਪਹੁੰਚ ਚੁੱਕਾ ਵਾ। ਹਾਲਾਤ ਬਹੁਤ ਜ਼ਿਆਦਾ ਮਾੜੇ ਆ। ਆ ਜਿਹੜਾ ਦਰਿਆ ਵਾ ਇਹ ਦਿਨੋਂ ਦਿਨ ਘਟਣ ਦੀ ਬਜਾਏ ਵਧਦਾ ਜਾ ਰਿਹਾ। ਮੈਂ ਕਹਿੰਦਾ ਵੀਰ ਨੂੰ ਵੀ ਇੱਧਰ ਘਰ ਵੀ ਵਿਖਾਵੇ, ਘਰਾਂ ਦੇ ਵਿੱਚ ਪਾਣੀ ਪਹੁੰਚ ਚੁੱਕਾ ਵਾ। ਹਾਲਾਤ ਇੰਨੇ ਦੇ ਮਾੜੇ ਆ ਕਿ ਵਿਚਾਰਿਆਂ ਦੀਆਂ ਫਸਲਾਂ, ਵਿਚਾਰਿਆਂ ਦੀਆਂ ਜਿਹੜੀਆਂ ਮਾਲ ਡੰਗਰ ਵਾ, ਬੱਚੇ ਆ, ਉਹ ਪਾਣੀ ਦੇ ਵਿੱਚ ਫਸ ਚੁੱਕੇ ਆ। ਤੇ ਇਹਨਾਂ ਨੂੰ ਬਚਾਉਣ ਵਾਸਤੇ ਜਿਹੜੇ ਰਾਹਤ ਕਾਰਜ ਵਾ ਉਹ ਬਹੁਤ ਜਿਹੜੇ ਲਿਮਟਿਡ ਆ। ਸਿਰਫ ਤੇ ਸਿਰਫ ਜਿਹੜੀਆਂ ਐਨ ਜੀ ਓ ਆ, ਸਾਡੇ ਵੀਰ ਹੁਣੀ ਆ, ਜਿਵੇਂ ਗਰਦੀਵਾਲ ਵਾਲੇ ਆ, ਪ੍ਰਭ ਆਸਰਾ ਵਾਲੇ ਆ ਜਾਂ ਯੂਨਾਈਟਿਡ ਸਿੱਖ ਵਾਲੇ ਆ, ਇਸ ਐਨ ਜੀ ਓ ਦੇ ਰਲ ਕੇ ਇਹਨਾਂ ਦੀ ਮਦਦ ਕਰ ਰਹੀਆਂ ਵਾ। ਜਿਹੜੇ ਗਵਰਨਮੈਂਟ ਵੱਲੋਂ ਆ ਉਹ ਲਗਭਗ ਜ਼ੀਰੋ ਦੇ ਮੁਕਾਬਲੇ ਮੰਨ ਕੇ ਚੱਲ ਪੰਜ ਕੁ ਪਰਸੈਂਟ ਜਿਹੜੀ ਇਹਨਾਂ ਨੂੰ ਸਹਿਯੋਗ ਦਿੱਤਾ ਜਾ ਰਿਹਾ ਵਾ। ਮੈਂ ਵੀਰ ਨੂੰ ਕਹਿੰਦਾ ਇੱਕ ਵਾਰੀ ਵਿਖਾਵੇ ਕਿ ਬਹੁਤ ਜ਼ਿਆਦਾ ਇੱਥੇ ਜਿਹੜੇ ਆ ਟਰੈਕਟਰ ਪਾਣੀ ਦੇ ਵਿੱਚ ਡੁੱਬੇ ਆ, ਕਈ ਥਾਈਂ ਅਣਹੋਣੀਆਂ ਵੀ ਵਾਪਰੀਆਂ ਵਾ। ਸੋ ਪੰਜਾਬੀ ਵੀਰ ਭਰਾ ਆਪਣੇ ਸਿਰ ਸਿਰ ਇੱਕ ਦੂਜੇ ਦੀ ਮਦਦ ਕਰ ਰਹੇ ਆ। ਆ ਫਸਲਾਂ ਤੁਸੀਂ ਦੇਖ ਸਕਦੇ ਜੇ, ਫਸਲਾਂ ਦੀ ਤਬਾਹੀ ਹਰ ਸਾਲ ਹੋ ਰਹੀ ਆ ਇਹਨਾਂ ਹੜ੍ਹਾਂ ਦਾ ਕਰਕੇ। ਸੋ ਕੋਈ ਵੀਰ ਭਰਾ ਇਹਨਾਂ ਦੀ ਮਦਦ ਕਰਨੀ ਚਾਹੁੰਦਾ ਹੋਵੇ ਤਾਂ ਇਹਨਾਂ ਦੇ ਏਰੀਏ ਦੇ ਵਿੱਚ ਪਹੁੰਚ ਕੇ ਇਹਨਾਂ ਦੀ ਮਦਦ ਕੀਤੀ ਜਾਵੇ। ਜ਼ਰੂਰੀ ਵਸਤਾਂ ਜਿਵੇਂ ਭੈਣਾਂ ਦੇ ਜ਼ਰੂਰੀ ਸਮਾਨ ਹੁੰਦੇ ਆ, ਉਹ ਤੁਸੀਂ ਪਹੁੰਚਾ ਸਕਦੇ ਜੇ।
ਜਾਂ ਜਿਵੇਂ ਤੁਸੀਂ ਸੁੱਕਿਆ ਰਸਦਾ ਦੁੱਧ, ਸੁੱਕੇ ਅਹ, ਮਤਲਬ ਕਿ ਜਿਵੇਂ ਦਾਲਾਂ ਹੋ ਸਕਦੀਆਂ ਵਾ, ਉਹ ਪਹੁੰਚਾ ਸਕਦੇ ਜੀ। ਪਾਣੀ ਦੀ ਬਹੁਤ ਜ਼ਿਆਦਾ ਕਿੱਲਤ ਆ ਰਹੀ ਹੈ ਇੱਥੇ, ਠੀਕ ਹੈ ਜੀ। ਆਹ ਤੁਸੀਂ ਵੇਖ ਸਕਦੇ ਜੇ ਕਿ ਲੋਕਾਂ ਨੇ ਜਿਹੜੀਆਂ ਆਪਣੇ ਟੂਬਾਂ ਬਣਾਈਆਂ ਵਾ, ਦੇਸੀ ਜੁਗਾੜ ਬਣਾਇਆ ਸਮਾਨ ਨੂੰ ਲੈ ਕੇ ਜਾਣ ਵਾਸਤੇ, ਕਿਉਂਕਿ ਬੇੜੀਆਂ ਦੀ ਬਹੁਤ ਘਾਟ ਆ। ਮੈਂ ਵੀਰ ਨੂੰ ਕਹਿੰਦਾ ਕਿ ਆਹ ਹਵੇਲੀ ਦੇ ਵਿੱਚ ਦਿਖਾ ਦੇਵੇ ਕਿ ਜਿੱਥੇ ਪਸ਼ੂ ਡੰਗਰਾਂ ਨੇ ਵਿਚਾਰੇ ਨੇ ਬਹਿਣਾ ਸੀਗਾ, ਉੱਥੇ ਵਿਚਾਰੇ ਅੱਜ ਪਾਣੀ ਹੋ ਚੁੱਕਾ ਵਾ ਤੇ ਲੋਕਾਂ ਨੇ ਆਪਣੇ ਮਜਬੂਰਨ ਆਪਣੇ ਘਰਾਂ ਨੂੰ ਤਾਲੇ ਲਾਏ ਆ, ਕਿਉਂਕਿ ਮਜਬੂਰੀਆਂ ਇੱਥੋਂ ਤੱਕ ਜ਼ਿਆਦਾ ਵੱਧ ਚੁੱਕੀਆਂ ਕਿ ਲੋਕਾਂ ਨੂੰ ਆਪਣੇ ਘਰ ਛੱਡਣ ਲਈ ਮਜਬੂਰ ਹੋ ਚੁੱਕੇ ਆ, ਘਰ ਛੱਡਣ ਨੂੰ ਵਿਚਾਰੇ ਮਜਬੂਰ ਹੋ ਚੁੱਕੇ ਆ, ਕਿਉਂਕਿ ਸਰਕਾਰਾਂ ਦੀਆਂ ਨੀਤੀਆਂ ਲਾ ਲਓ ਜਾਂ ਕੁਝ ਕੁਦਰਤੀ ਆਫਤਾਂ ਵੀ ਲਾ ਲਓ ਕਿ ਜਿਹੜੇ ਪੰਜਾਬੀ ਭਰਾਵਾ ਆਪਣੇ ਘਰਾਂ ਨੂੰ ਛੱਡ ਕੇ ਆਪਣੇ ਰਿਸ਼ਤੇਦਾਰਾਂ ਦੇ ਵਿੱਚ, ਰਿਸ਼ਤੇਦਾਰਾਂ ਦੇ ਕੋਲ ਰਹਿ ਰਹੇ ਆ। ਵੀਰ ਨੂੰ ਕਹਿੰਦਾ ਕਿ ਆਹ ਘਰ ਹੀ ਦਿਖਾਵੇ ਕਿੱਦਾਂ ਵਿਚਾਰੇ ਘਰ ਜਿਹੜੇ ਸੁੰਨੇ ਆ, ਆਪਣੇ ਮਾਲਕਾਂ ਨੂੰ ਉਡੀਕ ਰਹੇ ਆ ਤੇ ਘਰਾਂ ਨੂੰ ਬਾਹਰ ਤਾਲੇ ਲੱਗੇ ਆ। ਹੁਣ ਗੁਰਦੁਆਰਾ ਦੇ ਅਸੀਂ ਬਾਹਰ ਖਲੋਤੇ ਆ, ਆ ਗੁਰਦੁਆਰਾ ਸਾਹਿਬ ਆ ਪਿੰਡ ਦਾ ਤੇ ਪਿੰਡ ਫਤਿਹ ਵਾਲੇ ਦਾ ਗੁਰਦੁਆਰਾ ਸਾਹਿਬ ਆ।
ਪਿੰਡ ਫਤਿਹ ਵਾਲੇ ਦਾ ਗੁਰਦੁਆਰਾ ਜੀ।
ਉੱਥੇ ਹੀ ਵੇਖੋ ਕਿ ਲੋਕੀ ਆਪਣੇ ਅਚਾਰ ਰੱਖ ਰਹੇ ਆ, ਆਪਣਾ ਸਮਾਨ ਰੱਖ ਰਹੇ, ਕਿਉਂਕਿ ਗੁਰਦੁਆਰਾ ਉੱਚੀ ਜਗ੍ਹਾ ਦੇ ਉੱਤੇ ਆ। ਵਾਹਿਗੁਰੂ ਭਲਾ ਕਰੇ। ਸੋ ਕਿਸੇ ਨੇ ਵੀ ਇੱਥੇ ਸਹਿਯੋਗ ਦੇਣਾ ਹੋਵੇ, ਮੈਂ ਵੀਰ ਜੀ ਨੂੰ ਕਹਿੰਦਾ ਕਿ ਇਹ ਵਾਰਸ ਪੰਜਾਬ ਦੇ ਜਥੇ।